ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਤੁਹਾਨੂੰ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੇ ਜਨਮ ਦਿਨ ਦੀਆਂ ਸਭ ਦੋਸਤਾਂ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਥੋੜ੍ਹਾ ਬਿਮਾਰ ਚੱਲ ਰਿਹਾ ਸੀ ਯਾਰ ਕਈ ਦਿਨਾਂ ਤੋਂ, ਬੁਖਾਰ ਚੜ੍ਹ ਰਿਹਾ ਸੀਗਾ, ਕਫ ਕੋਲਡ ਬਹੁਤ ਹੋਇਆ ਹੋਇਆ ਸੀ। ਕਾਫੀ ਦਿਨਾਂ ਬਾਅਦ ਮੈਂ ਅੱਜ ਵੀਡੀਓ ਬਣਾਉਣ ਲੱਗਿਆ ਫਿਰ। ਸਿਹਤ ਠੀਕ ਨਹੀਂ ਸੀਗੀ। ਅਗਰ ਸਿਹਤ ਹੀ ਠੀਕ ਨਾ ਹੋਵੇ, ਬੰਦਾ ਕੁਝ ਨਹੀਂ ਕਰ ਸਕਦਾ। ਔਰ ਸਰੀਰ ਦੇ ਨਾਲ ਹੀ ਸਾਰਾ ਕੁਝ ਹੁੰਦਾ। ਜੇ ਕਹਿੰਦੇ ਤੰਦਰੁਸਤੀ ਆ ਤਾਂ ਸਾਰਾ ਕੁਝ ਆ, ਜੇ ਤੰਦਰੁਸਤੀ ਨਹੀਂ ਤਾਂ ਕੁਝ ਵੀ ਨਹੀਂ। ਜੇ ਤੁਹਾਡੀ ਕਾਇਆ ਤੰਦਰੁਸਤ ਹੋ, ਤੁਸੀਂ ਤੰਦਰੁਸਤ ਹੋ, ਤੁਸੀਂ ਸਾਰੇ ਕੰਮ ਕਰਦੇ ਚੰਗੇ ਲੱਗਦੇ ਹੋ। ਜੇ ਤੁਹਾਡੀ ਸਿਹਤ ਨੂੰ ਪ੍ਰੋਬਲਮ ਆ, ਦਿੱਕਤ ਆ, ਪਰੇਸ਼ਾਨ ਹੋ ਤੁਸੀਂ, ਤੇ ਤੁਸੀਂ ਕੁਝ ਨਹੀਂ ਕਰ ਸਕਦੇ। ਆਪਾਂ ਹਿੰਮਤ ਕਰਾਂਗੇ, ਪਰ ਸਰੀਰ ਇਜਾਜ਼ਤ ਨਹੀਂ ਦਿੰਦਾ ਹੈਗਾ ਵੀ ਆਪਾਂ ਆਹ ਚੀਜ਼ ਕਰ ਲਈਏ। ਸੋ ਇਸ ਕਰਕੇ ਮੈਂ ਹਾਜ਼ਰੀ ਨਹੀਂ ਲਵਾ ਸਕਿਆ ਆਪਣੇ ਮਿੱਤਰਾਂ ਨੂੰ। ਦੁਬਾਰਾ ਫੇਰ ਤੁਹਾਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਸਭ ਦੋਸਤਾਂ ਵੀਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਪਾਇਆ। ਤੇ ਅੱਜ ਬੈਠਾ ਬੈਠਾ ਚੱਲ ਮੈਂ ਆਪਣੇ ਦੋਸਤਾਂ ਵੀਰਾਂ ਨਾਲ ਗੱਲਾਂ ਬਾਤਾਂ ਕਰੀਏ ਦੋ ਚਾਰ। ਰਾਤ ਬਰਸਾਤ ਹੋ ਗਈ ਥੀ ਜੀ, ਬਰਸਾਤ ਹੋ ਗਈ ਸੀ ਰਾਤ। ਕੱਲ੍ਹ ਹਵਾ ਵੀ ਬਹੁਤ ਚੱਲਦੀ ਸੀ। ਤੇ ਅੱਜ ਦਾ ਮੌਸਮ ਚਲੋ ਧੁੱਪ ਨਿਕਲ ਆਈ ਹੈ ਜੀ, ਸੂਰਜ ਨਿਕਲਿਆ ਆਇਆ ਜੀ ਤੇ ਮੌਸਮ ਸੁਹਾਵਣਾ ਹੋ ਗਿਆ ਜੀ। ਹਲਕੀ ਫੁਲਕੀ ਜਿਹੀ ਠੰਡ ਹੈ। ਤੇ ਮੈਂ ਆ ਕੇ ਗਰਾਊਂਡ ਦੇ ਵਿੱਚ ਬੈਠ ਗਿਆ ਜੀ। ਜੀ ਵੀਰੋ, ਆਹ ਮੁੰਡਾ ਆ ਕੇ ਬੈਠ ਗਿਆ ਮੇਰੇ ਕੋਲੇ ਜੀ। ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ ਤੁਹਾਨੂੰ। ਗੁਰਪੁਰਬ ਦੀਆਂ ਮੁਬਾਰਕਾਂ ਵੀ ਦੇ ਰਿਹਾ ਜੀ।
ਵਧਾਈਆਂ ਗੁਰਪੁਰਬ ਦੀਆਂ।
ਇਹ ਮੁੰਡਾ ਜੀ ਫੋਟੋਗ੍ਰਾਫਰ ਆ ਜੀ, ਇਹਨੂੰ ਵੀ ਸੇਵਾ ਦਾ ਮੌਕਾ ਦਿਆ ਕਰੋ ਜੀ ਮੁੰਡੇ ਨੂੰ। ਵਧੀਆ ਕੰਮਕਾਰ ਕਰਦਾ ਜੀ।
ਹੋਰ ਫਿਰ?
ਬਸ ਠੀਕ ਹੈ ਜੀ।
ਜੇ ਕੰਮ ਤੇ ਗਏ ਹੋਏ ਸੀ?
ਹਾਂਜੀ, ਅੱਜ ਫ੍ਰੀ ਸੀਗਾ, ਸ਼ੂਟ ਹੈ ਨਹੀਂ ਸੀਗਾ।
ਅੱਛਾ।
ਤੇ ਬਾਕੀ ਹੁਣ ਸੀਜ਼ਨ ਸਟਾਰਟ ਆ, ਵਧੀਆ ਚੱਲ ਰਿਹਾ ਹੁਣ ਨਾ ਜੀ ਕੰਮ।
ਵਧੀਆ ਚੱਲ ਰਿਹਾ।
ਹਾਂਜੀ ਹਾਂਜੀ।
ਮੁੰਡਾ ਕਹਿੰਦਾ ਜੀ ਸੀਜ਼ਨ ਸਟਾਰਟ ਹੈ ਜੀ, ਵਧੀਆ ਕੰਮ ਚੱਲ ਰਿਹਾ। ਮੈਂ ਕਿਹਾ ਜੀ ਕੰਮ ਦਾ ਹੀ ਭਾਅ ਹੈ, ਕੰਮ ਦੇ ਨਾਲ ਹੀ ਸਾਰਾ ਕੁਛ ਆ।
ਸਹੀ ਗੱਲ ਹੈ।
ਠੀਕ ਆ, ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਦੋਸਤਾਂ ਨਾਲ ਬਈ ਤੁਹਾਡਾ ਸਰੀਰ ਤੰਦਰੁਸਤ ਆ ਨਾ, ਫੇਰ ਹੀ ਆਪਾਂ ਕੰਮ ਕਰਦੇ ਚੰਗੇ ਲੱਗਦੇ ਆ, ਹੈ ਨਾ।
ਹਾਂਜੀ। ਕੰਮ ਸਹੀ ਗੱਲ।
ਜੇ ਆਪਾਂ ਤੰਦਰੁਸਤੀ ਹੈ ਨਹੀਂ ਤੇ ਫਿਰ ਕਾਹਦਾ ਕੰਮ ਆ?
ਕਾਹਦਾ ਕੰਮ।
ਠੀਕ ਆ ਨਾ। ਇਹ ਮੁੰਡਾ ਜੀ ਕਦੇ ਮੈਂ ਵਿਹਲਾ ਨਹੀਂ ਦੇਖਿਆ ਜੀ। ਇਹ ਵੀ ਮੁੰਡਾ ਆਪਣੇ ਜਦੋਂ ਫ੍ਰੀ ਹੁੰਦਾ ਫਿਰ ਹੋਰ ਕੰਮ ਲੱਭ ਲੈਂਦਾ ਜੀ, ਉਹ ਕਰਨ ਲੱਗ ਜਾਂਦਾ। ਨਹੀਂ ਸੀਜ਼ਨ ਦੇ ਵਿੱਚ ਜੀ ਇਹ ਫੋਟੋਗ੍ਰਾਫੀ ਕਰਦਾ ਜੀ, ਵੀਡੀਓਗ੍ਰਾਫੀ ਕਰਦਾ, ਵਿਆਹ ਸ਼ਾਦੀਆਂ ਦੇ ਫੰਕਸ਼ਨ ਵਗੈਰਾ ਲਗਾਉਂਦਾ ਆ।
ਹਾਂਜੀ। ਹਾਂਜੀ।
ਹੋਰ ਸਭ ਠੀਕ ਆ?
ਹਾਂਜੀ ਹਾਂਜੀ, ਠੀਕ।
ਵੱਡਾ ਤਾਂ ਫਿਰ ਬਾਹਰ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ, ਡੈਡੀ ਵੀ ਕਰੀ ਜਾਂਦਾ ਨਾ?
ਡੈਡੀ ਵੀ ਕਰੀ ਜਾਂਦੇ ਜੀ।
ਸਰੀਰ ਯਾਰ ਢਿੱਲਾ ਜਿਹਾ ਹੋ ਗਿਆ ਸੀਗਾ। ਮੈਂ ਦੋਸਤਾਂ ਵੀਰਾਂ ਨਾਲ ਗੱਲ ਕਰਦਾ ਸੀਗਾ, ਮੈਂ ਕਿਹਾ ਯਾਰ ਮੈਂ ਬਿਮਾਰ ਹੋ ਗਿਆ ਸੀ।
ਹਾਂ, ਚੱਲਦੇ ਮੌਸਮ ਕਰਕੇ ਕੁਛ ਕੁ ਪੈ ਰਿਹਾ ਬਾਰਿਸ਼।
ਮੌਸਮ ਦਾ ਵੀ ਥੋੜ੍ਹਾ ਜਿਹਾ ਹੈਗਾ ਆ ਹੇਰ ਫੇਰ।
ਹਾਂ, ਸੁਬਾਹ ਸ਼ਾਮ ਦੀ ਠੰਡ ਕਰਕੇ ਤੇ ਦੁਪਹਿਰੇ ਫੇਰ ਧੁੱਪ ਦਾ ਪੂਰਾ ਹਨਾ।
ਹਾਂ, ਉਹਦੇ ਕਰਕੇ ਵੀ ਹੋ ਜਾਂਦਾ ਵਾ ਅਤੇ ਬਰਸਾਤ ਵੀ ਪੈ ਗਈ ਆ।
ਹਾਂ।
ਚਲੋ ਹੁਣ ਜਿਹੜੀ ਡਸਟ ਵਗੈਰਾ ਉੱਡਦੀ ਸੀਗੀ ਜੀ, ਉਹਨੂੰ ਰਾਹਤ ਮਿਲੂਗੀ ਥੋੜ੍ਹੀ ਜਿਹੀ ਅਤੇ ਪੋਲਿਊਸ਼ਨ ਤੋਂ ਥੋੜ੍ਹਾ ਜਿਹਾ ਨਿਜਾਤ ਮਿਲੂ।
ਸਹੀ ਗੱਲ ਹੈ ਜੀ। ਬਾਕੀ ਹੁਣ ਠੰਡ ਦੀ ਤਿਆਰੀ ਆ।
ਹਾਂ, ਠੰਡ ਦੀ ਤਿਆਰੀ। ਆਪਣੇ ਤਾਂ ਠੰਡ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਆਉਂਦੀ ਹੈ, ਕਦੋਂ ਚਲੀ ਜਾਂਦੀ ਹੈ ਜੀ।
ਪਤਾ ਹੀ ਲੱਗਦਾ ਜੀ।
ਅਸੀਂ ਗੱਲ ਕਰਦੇ ਹਾਂ ਵੀਰੋ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕੀਤੀ ਸੀ, ਅੱਜ ਤੋਂ 10-15 ਸਾਲ ਪਹਿਲਾਂ ਨਾ ਦੁਸਹਿਰੇ ਦੇ ਟਾਈਮ ਲੋਕ ਜੈਕਟਾਂ ਵਗੈਰਾ ਪਾ ਲੈਂਦੇ ਹੁੰਦੇ ਸੀਗੇ, ਅਤੇ ਹੁਣ ਅੱਜ ਕੱਲ੍ਹ ਠੰਡ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਠੰਡ ਆਈ ਅਤੇ ਕਦੋਂ ਚਲੀ ਗਈ।
ਹੋਰ ਸਹੀ ਗੱਲ ਹੈ। ਸਹੀ ਹੈ ਜੀ, ਸਹੀ ਗੱਲ।
ਜੇ 5-4 ਦਿਨ ਪੈ ਜਾਂਦੀ ਹੈ ਜੀ, ਬਹੁਤ ਠੰਡ ਆ, ਬਹੁਤ ਠੰਡ ਆ, ਬਹੁਤ ਠੰਡ ਆ ਕਹਿ ਕੇ ਬਸ ਐਂ ਹੋ ਜਾਂਦਾ ਵਾ।
ਸਹੀ ਗੱਲ। ਹੂੰ।
ਅਤੇ ਹੁਣ ਤਾਂ ਠੰਡ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਆਈ ਅਤੇ ਕਦੋਂ ਗਈ ਜੀ।
ਸਹੀ ਗੱਲ।
ਪਰ ਇੱਕ ਪੰਗਾ ਜ਼ਰੂਰ ਆ, ਜਦੋਂ ਆਉਂਦੀ ਆ ਤਾਂ ਫਿਰ ਸਰੀਰ ਨੂੰ ਦੱਸ ਕੇ ਜਾਂਦੀ ਆ ਵੀ ਹਾਂ ਹੈਗੀ ਆ,
ਹਾਂ, ਵੀ ਹੈਗੀ ਠੰਡ।
ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਅਸੀਂ ਗਰਾਊਂਡ ਦੇ ਵਿੱਚ ਬੈਠੇ ਆ ਜੀ, ਇਧਰ ਮੁੰਡੇ ਸੈਰ ਕਰਦੇ ਆ, ਲਓ ਇਹ ਵੀ ਤੁਰੇ ਫਿਰਦੇ ਆ ਜੀ, ਹੈਂ ਸੈਰ ਕਰਦੇ, ਗੱਪਾਂ ਛੱਪਾਂ ਮਾਰਦੇ ਆ। ਇਹ ਮੁੰਡਾ ਜੀ ਮੈਨੂੰ ਮਿਲਿਆ ਜੀ, ਮੈਂ ਕਿਹਾ ਆ ਜਾ ਭਰਾਵਾ ਦੋ ਘੜੀ ਗੱਲਾਂ ਕਰਦੇ ਆ। ਇਹਦੇ ਕੋਲੇ ਕਿੱਥੇ ਵਿਹਲ ਹੁੰਦਾ ਨਾਲੇ, ਹੈਂ।
ਨਾ ਜੀ, ਤੁਹਾਡੇ ਲਈ ਤਾਂ ਵੇਲ ਹੀ ਵੇਲ ਆ, ਤੁਹਾਡੇ ਲਈ ਆ।
ਲਓ ਹਾਂ, ਹਲਕੀ ਜਿਹੀ ਖੰਘ ਹੈ,
ਹਾਂ, ਹੈ ਥੋੜਾ।
ਹੈਗਾ ਥੋੜ੍ਹਾ ਜਿਹਾ ਹੈਗਾ ਆ।
ਹਾਂਜੀ।
ਹੋਰ ਸੈਰ ਕਰਨੀ ਆ?
ਹਾਂਜੀ ਹਾਂਜੀ, ਬਸ ਗੇੜੇ ਗੂੜੇ ਕੱਢ ਲਈਏ, ਮੈਂ ਕਿਹਾ ਅੱਜ ਫ੍ਰੀ ਸੀਗੇ।
ਅੱਛਾ ਅੱਛਾ ਅੱਛਾ।
ਤੁਹਾਨੂੰ ਪਤਾ ਵਿਆਹਾਂ ਦਾ ਖਾ ਖਾ ਕੇ ਬੁਰਾ ਹਾਲ ਹੋ ਜਾਂਦਾ।
ਹਾਂ, ਇਹ ਵਿਆਹ ਖਾਂਦਾ ਜੀ ਬਹੁਤ, ਉੱਥੇ ਕਹਿੰਦੇ ਪਕੌੜੇ, ਕਦੇ ਕੁਛ ਕਦੇ ਕੁਛ ਹੈ ਜੀ।
ਹੂੰ। ਹੂੰ।
ਚੱਲ ਇਹਨਾਂ ਦਾ ਕੰਮ ਆ ਜੀ, ਹੁਣ ਜਿਹੜਾ ਬੰਦਾ ਕੰਮ ਕਰਦਾ ਉਹਨਾਂ ਨੇ ਤਾਂ ਫਿਰ ਖਾਣਾ ਤਾਂ ਪੈਂਦਾ ਹੀ ਆ, ਭੁੱਖੇ ਤਾਂ ਰਹਿਣਾ ਨੀ ਗਾ।
ਹਾਂਜੀ, ਸਹੀ ਗੱਲ ਹੈ ਜੀ।
ਅਤੇ ਇਹ ਤਾਂ ਆਪਣੇ ਵਰਗਾ ਸੌ ਪਰਹੇਜ਼ ਕਰਦਾ ਯਾਰ, ਪਕੌੜੇ ਨਹੀਂ ਖਾਣੇ, ਖੰਘ ਹੋ ਜੂ, ਐਂ ਹੋ ਜੂ, ਹੈਂ।
ਹੂੰ।
ਚੱਲ ਵਧੀਆ ਵਧੀਆ ਭਾਈ, ਕੰਮ ਦਾ ਹੀ ਭਾਅ ਆ, ਕੰਮ ਦੇ ਨਾਲ ਹੀ ਸਾਰਾ ਕੁਛ ਆ।
ਹਾਂਜੀ ਹਾਂਜੀ, ਸਹੀ ਗੱਲ ਹੈ।
ਔਰ ਜੇ ਕੰਮ ਕਰਾਂਗੇ ਤਾਂ ਕੰਮ ਦੇ ਨਾਲ ਹੀ ਇਨਸਾਨ ਦਾ ਨਾਂ ਹੈ, ਹੋਰ ਕੁਛ ਨਹੀਂ।
ਹੂੰ।
ਇੱਧਰ ਬੱਚੇ, ਓਏ ਕੀ ਕਰਦੇ ਹੋ? ਜਵਾਕ ਆ ਜੀ। ਮੈਂ ਆਪਣੇ ਦੋਸਤਾਂ ਨੂੰ ਹਾਜ਼ਰੀ ਲਵਾ ਦਈਏ, ਕਾਫੀ ਦਿਨ ਹੋ ਗਏ ਹਾਜ਼ਰੀ ਨਹੀਂ ਲੱਗੀ ਸੀਗੀ ਜੀ ਸਾਡੀ।
ਹਾਂਜੀ ਹਾਂਜੀ।
ਤੇ ਹਾਜ਼ਰੀ ਵੀ ਜ਼ਰੂਰੀ ਹੈ YouTube ਤੇ।
ਸਹੀ ਗੱਲ।
ਦੋਸਤਾਂ ਮਿੱਤਰਾਂ ਨਾਲ ਵੀ ਮਿਲਣਾ। ਤੁਸੀਂ ਵੀ ਸਾਡੀ ਫੈਮਿਲੀ ਹੋ ਜਿਹੜੇ ਸਾਨੂੰ ਦੇਖਦੇ ਹੋ, ਜਿਹੜੇ ਸਾਨੂੰ ਪਿਆਰ ਕਰਦੇ ਹੋ।
ਇੰਨਾ ਪਿਆਰ ਕਰਦੇ ਹੋ। ਹਾਂਜੀ ਹਾਂਜੀ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਸਾਨੂੰ ਹੌਸਲਾ ਮਿਲਦਾ ਜੀ ਥੋੜ੍ਹਾ ਜਿਹਾ, ਹੋਰ ਕੁਛ ਨਹੀਂ। ਤੁਹਾਡੇ ਵੀਰਾਂ ਦੀ ਸਪੋਰਟ ਦੇ ਨਾਲ ਹੀ ਆਪਾਂ ਇਹ ਚੀਜ਼ ਕਰਦੇ ਹਾਂ, ਠੀਕ ਹੈ ਜੀ। ਵੈਸੇ ਮੇਰਾ ਪ੍ਰੋਫੈਸ਼ਨ ਆਮ ਐਸਟ੍ਰੋਲੋਜੀ, ਮੇਰਾ ਐਸਟ੍ਰੋਲੋਜੀ ਦਾ ਕੰਮ ਆ। ਇਹ ਤਾਂ ਇੱਕ ਦੋਸਤਾਂ ਮਿੱਤਰਾਂ ਦੇ ਨਾਲ ਵਾਰਤਾਲਾਪ ਕਰਕੇ ਮਨ ਚਿੱਤ ਖੁਸ਼ ਹੋ ਜਾਂਦਾ। ਤਕਰੀਬਨ ਮੈਂ ਕਾਫੀ ਦਿਨਾਂ ਤੋਂ ਸੋਚ ਰਿਹਾ ਸੀਗਾ ਮੈਂ ਦੋਸਤਾਂ ਵੀਰਾਂ ਨਾਲ ਗੱਲ ਕਰਾਂ। ਇਹ ਸਿਰਫ ਮੈਨੂੰ ਸ਼ੌਂਕ ਹੈ ਵੀਡੀਓਗ੍ਰਾਫੀ ਦਾ, ਬਲੌਗਿੰਗ ਦਾ, ਹੋਰ ਕੁਛ ਨਹੀਂ। ਤੋ ਅਸੀਂ ਕੱਢ ਲਈਏ ਜੀ ਇੱਕ ਗੇੜਾ। ਮੇਰਾ ਛੋਟਾ ਭਾਈ ਆ ਗਿਆ, ਵਿੰਦਰ ਵਰਮਾ,
ਵਰਿੰਦਰ।
ਵਰਿੰਦਰ ਵਰਮਾ। ਤੁਸੀਂ ਜਾਣਦੇ ਹੋ ਜੀ, ਚਾਚਾ ਜੀ ਮੇਰੇ ਨਾਲ ਬੈਠੇ ਹੁੰਦੇ ਨੇ, ਉਹਨਾਂ ਦਾ ਇਹ ਛੋਟਾ ਬੇਟਾ ਹੈ। ਉਹ ਸਾਨੂੰ ਕਿੱਸੇ ਕੁੱਸੇ ਸੁਣਾਉਂਦੇ ਨੇ, ਕਿੱਸੇ ਕਹਾਣੀਆਂ। ਕਹਿੰਦੇ ਵੀਰੇ ਤੁਸੀਂ ਗੇੜਾ ਕੱਢ ਕੇ ਆਓ, ਮੈਂ ਵੀਡੀਓ ਬਣਾਉਣਾ ਤੁਹਾਡੀ। ਮੈਂ ਕਿਹਾ ਲੈ ਭਾਈ ਤੂੰ ਸਾਡੀ ਵੀਡੀਓ ਬਣਾ ਲਾ ਭਾਈ। ਇੱਕ ਨਹੀਂ ਇਹ ਨਹੀਂ ਕਰਨਾ, ਇੱਕ ਨਹੀਂ। ਇਹ ਮੇਰਾ ਛੋਟਾ ਭਾਈ ਵਰਿੰਦਰ ਵਰਮਾ।
ਹਾਂਜੀ।
ਇਹ ਮੁੰਡਾ, ਇਹਨੇ ਸਟਰਗਲ ਬਹੁਤ ਕੀਤੀ ਆ ਆਪਣੀ ਜ਼ਿੰਦਗੀ 'ਚ, ਮਿਹਨਤ ਬਹੁਤ ਕੀਤੀ ਆ ਬੰਦੇ ਨੇ ਜੀ, ਮਿਹਨਤ ਬਹੁਤ ਕੀਤੀ ਆ, ਮਿਹਨਤ ਕਰਕੇ ਅੱਗੇ ਵਧਿਆ ਜੀ ਇਹ।
ਸਹੀ ਗੱਲ ਆ।
ਮੈਂ ਦੋਸਤਾਂ ਮਿੱਤਰਾਂ ਨਾਲ ਗੱਲ ਕਰਦਾ ਸੀਗਾ ਕਿ ਸਾਡੇ ਕਈ ਮਿੱਤਰ ਇੱਦਾਂ ਦੇ ਨੇ ਕਿ ਜਿਹੜੇ ਬਹੁਤ ਥੱਲਿਓਂ ਉੱਠ ਕੇ ਉੱਪਰ ਆਏ ਨੇ।
ਹਾਂਜੀ।
ਉਹਨਾਂ ਚੋਂ ਇੱਕ ਮਿਸਾਲ ਆ ਵਰਿੰਦਰ ਵਰਮਾ, ਜਿਹੜਾ ਵੀਡੀਓ ਬਣਾ ਰਿਹਾ ਨਾ ਜੀ ਸਾਡੀ, ਇਹ ਮੁੰਡਾ ਵਰਿੰਦਰ ਵਰਮਾ।
ਹਾਂਜੀ ਹਾਂਜੀ ਹਾਂਜੀ।
ਇਹਨੇ ਜ਼ਿੰਦਗੀ ਦੇ ਵਿੱਚ ਜਿੱਦਾਂ ਆਪਾਂ ਕਹਿ ਦਈਏ ਇੱਕ ਇੱਦਾਂ ਦੇ ਪੜਾਅ ਚੋਂ ਵੀ ਨਿਕਲ ਕੇ ਗਿਆ ਇਹ ਮੁੰਡਾ, ਜਿਹੜਾ ਕਿ ਮੈਂ ਉਹ ਚੀਜ਼ ਸ਼ੇਅਰ ਨਹੀਂ ਕਰ ਸਕਦਾ ਤੁਹਾਨੂੰ।
ਸਹੀ ਗੱਲ ਜੀ।
ਪਰ ਇਹਨੇ ਹੁਣ ਅੱਜ ਦੇ ਟਾਈਮ ਦੇ ਵਿੱਚ ਇਹ ਬਹੁਤ ਸੌਖਾ ਹੈ, ਬਹੁਤ ਵਧੀਆ, ਤੇ ਪਰਮਾਤਮਾ ਦੀ ਪੂਰੀ ਕਿਰਪਾ ਹੈ।
ਵਧੀਆ।
ਸ਼ਾਦੀ ਹੋ ਗਈ, ਵਿਆਹ ਹੋ ਗਿਆ, ਬੱਚੇ ਆ, ਪਰਿਵਾਰ ਆ, ਤੇ ਹੁਣ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਵਧੀਆ ਅੱਗੇ ਆਪਣੀ ਲਾਈਫ ਨੂੰ ਵਧੀਆ ਬਣਾ ਰਿਹਾ।
ਬੱਚੇ ਆ ਜੀ।
ਤੇ ਲਓ ਮੈਂ ਤੁਹਾਨੂੰ ਇੰਟਰੋਡਕਸ਼ਨ ਦਿੰਦਾ, ਇਹ ਮੇਰੇ ਆ ਛੋਟਾ ਭਾਈ ਆ। ਇਹ ਤੁਸੀਂ ਚਾਚਾ ਜੀ ਨੂੰ ਦੇਖਦੇ ਹੋ ਨਾ ਵੀਡੀਓ ਦੇ ਵਿੱਚ ਕਈ ਵਾਰ, ਇਹ ਉਹਨਾਂ ਦਾ ਛੋਟਾ ਬੇਟਾ ਹੈ।
ਤੇ ਮੈਂ ਕਈ ਵਾਰੀ ਇਹ ਚੀਜ਼ ਸੋਚਦਾ ਹੁੰਨਾ।
ਅੱਜ ਜਿਵੇਂ ਹੁਣ ਵੀਰੇ ਦਾ ਢਿੱਡ ਦੇਖ ਰਿਹਾ ਨਾ, ਜਵਾਨੀ ਵੇਲੇ ਵੀਰਾ ਪੂਰਾ ਓਕੇ ਰਹਿੰਦਾ ਸੀ ਆਪਦੇ ਆਪ।
ਕਹਿੰਦੇ ਜੀ ਹੁਣ ਇਹਦਾ ਢਿੱਡ ਦੇਖਦੇ ਹੋ, ਪੂਰਾ ਫਿੱਟ ਹੁੰਦਾ ਸੀਗਾ।
ਪਰਸਨੈਲਿਟੀ ਵੀਰੇ ਦੀ ਉਸ ਟਾਈਮ ਵੀ ਕਹਿੰਦੇ ਗੱਲਾਂ।
ਇਹ ਮੁੰਡਾ ਜਿੰਮ ਲਾਉਂਦਾ ਹੁੰਦਾ ਸੀ ਕਿਸੇ ਟਾਈਮ, ਤੇ
ਅਸੀਂ ਪੁੱਛਦੇ ਹੁੰਦੇ ਸੀ ਵੀਰੇ ਨੂੰ ਵੀ ਕੀ ਵੀਰੇ ਸਾਨੂੰ ਵੀ ਦੱਸੋ, ਅਸੀਂ ਤਾਂ ਬਹੁਤ ਛੋਟੇ ਵੀਰੇ ਤੋਂ।
ਕਹਿੰਦੇ ਅਸੀਂ ਪੁੱਛਦੇ ਹਾਂ, ਨਹੀਂ ਸਾਡੇ ਤੋਂ ਵੀ ਛੋਟਾ।
ਹਾਂਜੀ ਹਾਂਜੀ। ਹੂੰ।
ਤੇ ਭਾਈਆਂ ਦਾ ਪਿਆਰ ਸਦਕਾ ਹੀ ਆਪਾਂ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਹੁੰਦਾ ਜੀ।
ਹਾਂਜੀ ਹਾਂਜੀ।
ਤੇ ਅੱਜ ਕਾਫੀ ਦਿਨਾਂ ਬਾਅਦ ਇਕੱਠੇ ਹੋਏ ਆ। ਮੈਂ ਕਿਹਾ ਚੱਲ ਭਾਈ ਤੈਨੂੰ ਵੀਡੀਓ 'ਚ ਲੈ ਕੇ ਆਉਣਾ ਆ। ਮੈਨੂੰ ਕਹਿੰਦਾ ਯਾਰ ਮੈਂ ਵੀਰੇ ਤਿਆਰ ਤੂਰ ਨਹੀਂ ਹੋਇਆ ਹੈਗਾ। ਮੈਂ ਕਿਹਾ ਤਿਆਰ ਨੂੰ ਆਪਾਂ ਕੀ ਗੱਲ ਹੈ ਯਾਰ, ਦੱਸ ਬੰਦੇ ਆਪਾਂ ਇਨਸਾਨ ਆ, ਤੇ ਇਹ ਤਿਆਰੀ ਤੂਰੀ ਦੇ ਨਾਲ ਕੁਛ ਨਹੀਂ ਹੁੰਦਾ। ਮੈਂ ਕਿਹਾ ਇੱਕ ਪਿਆਰ ਆ, ਆਪਾਂ ਜਿਹੜਾ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਦੇ ਆ, ਇੱਕ ਦੂਜੇ ਦੇ ਨਾਲ ਸ਼ੇਅਰ ਕਰਦੇ ਆ ਗੱਲਬਾਤ। ਬਾਕੀ ਮੁੰਡਾ ਜਿੰਮ ਲਾਉਂਦਾ ਹੁੰਦਾ ਸੀ ਕਿਸੇ ਟਾਈਮ ਜੀ, ਹੁਣ ਕਹਿੰਦੇ ਨਹੀਂ ਕੰਮਕਾਰ ਦੇ ਰੁਝੇਵਿਆਂ ਦੇ ਵਿੱਚ ਤੇ ਢਿੱਡ ਢੁੱਡ ਵੱਧ ਗਏ ਥੋੜ੍ਹੇ ਜਿਹੇ,
ਵੱਧ ਗਈ। ਹਾਂਜੀ ਹਾਂਜੀ ਹਾਂਜੀ। ਕਿਸੇ ਦਾ
ਤਾਂ ਹੋ ਜਾਂਦਾ ਆ। ਤੇ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ ਜੀ, ਜੇ ਅਸੀਂ ਉਹਨਾਂ ਨੂੰ ਕੋਈ ਗੱਲ ਕਹੀਏ ਨਾ ਵੀ ਪੁੱਤ ਆ ਜਾਓ ਆਹ ਚੀਜ਼ ਕਰ ਲਓ, ਉਹ ਲੈ ਅਸੀਂ ਕਰ ਲਾਂਗੇ। ਇਹ ਸਾਰਿਆਂ ਲਈ ਆ, ਮੈਂ ਇਕੱਲੇ ਇਹ ਨਹੀਂ ਕਹਿੰਦਾ ਹੈਗਾ ਵੀ ਇਹੀ ਆ ਜਿਹੜੇ ਮੁੰਡੇ ਤੁਰੇ ਫਿਰਦੇ ਨੇ। ਤੇ ਹੁਣ ਸਮਾਂ ਹੀ ਇੱਦਾਂ ਦਾ ਜੀ ਥੋੜ੍ਹਾ ਜਿਹਾ।
ਇਹ ਸਮੇਂ ਸਮੇਂ ਪੁੱਠੇ ਚੱਲ ਪਏ ਹੁਣ।
ਤੇ ਹਾਂ,
ਹੁਣ ਜਵਾਕ ਸਿਆਣਿਆਂ ਨੂੰ ਮੱਤਾਂ ਦੇਣ ਲੱਗ ਗਏ। ਪਹਿਲਾਂ ਸਿਆਣੇ ਮੱਤਾਂ ਦਿੰਦੇ ਹੁੰਦੇ ਸੀ ਜਵਾਕਾਂ ਨੂੰ, ਹੁਣ ਜਵਾਕ ਸਿਆਣਿਆਂ ਨੂੰ ਮੱਤਾਂ ਦਿੰਦੇ ਆ ਵੀ ਸਾਨੂੰ ਸਾਰਾ ਕੁਝ ਪਤਾ, ਤੁਹਾਨੂੰ ਕੁਝ ਨਹੀਂ ਪਤਾ।
ਆਹ ਦੇਖ ਲਓ ਜੀ। ਹਾਂ ਹੁਣ ਜੀ ਜੋ ਹਾਂ ਕੁਛ ਨਹੀਂ ਪਤਾ ਹੈਗਾ, ਸੱਚੀ ਗੱਲ ਆ। ਅੱਗੇ ਐਂ ਹੁੰਦਾ ਸੀਗਾ ਕਿ ਪੁੱਤ ਆਹ ਚੀਜ਼ ਕਰ ਲਾ, ਐਂ ਕਰ ਲਾ, ਹਾਂਜੀ ਪਾਪਾ, ਹਾਂਜੀ ਡੈਡੀ, ਹਾਂਜੀ ਬਾਪੂ, ਕਰ ਲੈਂਦੇ ਆ। ਤੇ ਅੱਜ ਕੱਲ੍ਹ ਜੇ ਪੁੱਤ ਕਹਿ ਦਈਏ ਵੀ ਉਹ ਫਲਾਨੀ ਚੀਜ਼ ਕਰ ਲਾ, ਉਹ ਕਰ ਲੈਂਦੇ ਆ, ਹੈਂ ਕਿਹੜਾ ਭੱਜੇ ਜਾਂਦੇ ਆ, ਤੈਨੂੰ ਜ਼ਿਆਦਾ ਪਤਾ।
ਤੈਨੂੰ ਜ਼ਿਆਦਾ ਪਤਾ।
ਐਂ ਹੁੰਦੀਆਂ ਜੀ ਗੱਲਾਂ, ਇਹ ਸੱਚੀਆਂ ਗੱਲਾਂ ਨੇ।
ਇਹ ਨੌਜਵਾਨ ਪੀੜ੍ਹੀ ਪੁੱਠੇ ਰਾਹਾਂ ਤੇ ਚੱਲੀ ਹੋਈ ਆ।
ਹਾਂ ਬਸ ਜੇ ਉਹਨਾਂ ਨੂੰ ਸਮਝਾਉਂਦੇ ਆ ਜੀ ਕੋਈ ਗੱਲਬਾਤ ਤਾਂ ਉਹਨਾਂ ਦੇ ਪੱਲੇ ਹੀ ਨਹੀਂ ਪੈਂਦਾ ਕੁਛ, ਤੇ ਕੀ ਕਹੀਏ ਜੀ ਹੁਣ।
ਚਲੋ ਬਾਕੀ ਹੁਣ ਤੁਸੀਂ ਵੀਡੀਓ ਦੇਖ ਰਹੇ ਹੋ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ 'ਚ।
ਹਾਂ ਕਮੈਂਟ ਕਰਕੇ ਜੀ ਜ਼ਰੂਰ ਦੱਸਿਆ ਕਰੋ ਵੀ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਮੈਂ ਜ਼ਿਆਦਾ ਨਹੀਂ ਕਹਿੰਦਾ, ਤਕਰੀਬਨ 16-17 ਸਾਲ ਤੋਂ ਲੈ ਕੇ ਤਕਰੀਬਨ 20 ਸਾਲ ਤੋਂ ਥੱਲੇ ਥੱਲੇ ਵਾਲੇ ਜਿਹੜੇ ਨੇ, ਜਿਨ੍ਹਾਂ ਨੂੰ ਹਜੇ ਸਮਝ ਨਹੀਂ ਹੈਗੀ।
20 ਸਾਲ ਤੋਂ ਥੱਲੇ ਤੱਕ ਦਾ, 20 21 ਸਾਲ ਤੱਕ।
ਤੇ ਬਾਕੀ ਕਈ ਹੈ ਵੀ ਹੈਗੇ ਨੇ 20, 22, 25 ਸਾਲ ਤੱਕ ਵੀ ਹੈਗੇ ਨੇ, ਸਾਰਿਆਂ ਨੂੰ ਨਹੀਂ ਕਹਿੰਦੇ।
ਸਾਰਿਆਂ ਨੂੰ ਨਹੀਂ ਕਹਿੰਦੇ ਸੀ। ਹਾਂਜੀ ਹਾਂਜੀ।
ਵੀ ਆਪਣੇ ਮਾਂ ਬਾਪ ਦਾ ਭਾਈ ਸਤਿਕਾਰ ਕਰਿਆ ਕਰੋ, ਵੱਡਿਆਂ ਦਾ ਸਤਿਕਾਰ ਕਰਿਆ ਕਰੋ, ਉਹਨਾਂ ਦੀ ਗੱਲ ਨੂੰ ਮੰਨਿਆ ਕਰੋ। ਜੇ ਤੁਹਾਨੂੰ ਕਹਿੰਦੇ ਨੇ ਕੋਈ ਚੰਗਾ ਕਰਕੇ ਕਹਿੰਦੇ ਨੇ, ਨਹੀਂ ਉਹਨਾਂ ਦਾ ਕੋਈ ਸਵਾਰਥ ਨਹੀਂ ਹੈਗਾ ਛੁਪਿਆ ਹੋਇਆ ਵਿੱਚ ਇਹਦੇ, ਵੀ ਹਾਂ ਕੋਈ ਸਵਾਰਥ ਛੁਪਿਆ ਹੋਇਆ ਵਾ ਵੀ ਉਹ ਅਸੀਂ ਉਹਨਾਂ ਤੋਂ ਇਹ ਚੀਜ਼ ਕਹਿੰਦੇ ਆ ਤੇ ਉਹਨਾਂ ਨੂੰ ਬੁਰੀ ਲੱਗਦੀ ਆ। ਪਰ ਜੇ ਉਹਨਾਂ ਨੂੰ ਇਹ ਚੀਜ਼ ਬੁਰੀ ਲੱਗਦੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹੀ ਚੀਜ਼ਾਂ ਉਹਨਾਂ ਦੇ ਕੰਮ ਆਉਣਗੀਆਂ, ਠੀਕ ਆ। ਪਰ ਹੁਣ ਕਰੀਏ ਕੀ ਜੀ, ਕਲਯੁੱਗ ਦਾ ਸਮਾਂ ਆ।
ਚਲੋ
ਹਾਂ ਜੀ ਚੱਲੇ ਜੀ ਇਹ ਮੁੰਡਾ ਜੀ।
ਹਾਂਜੀ, ਫੋਨ ਆ ਗਿਆ, ਗੱਲ ਕਰ ਲਓ।
ਹਾਂ ਹਾਂ ਗੱਲ ਕਰ ਲਓ।
ਠੀਕ ਹੈ।
ਠੀਕ ਹੈ।
ਇਹ ਸਾਡਾ ਛੋਟਾ ਭਾਈ ਸੀ ਵਰਿੰਦਰ ਵਰਮਾ, ਬਹੁਤ ਮੁੰਡੇ ਨੇ ਇਹਨੇ ਮਿਹਨਤ ਕੀਤੀ ਆ, ਅੱਗੇ ਆਇਆ ਜੀ ਮਿਹਨਤ ਕਰਕੇ। ਤੇ ਇਹ ਵੀ ਮੁੰਡਾ ਲਵਲੀ ਫੋਟੋਗ੍ਰਾਫਰ, ਇਹਨੂੰ ਤਾਂ ਤੁਸੀਂ ਪੁਰਾਣੇ ਬਲੌਗ ਦੇ ਵਿੱਚ ਕਈ ਵਾਰੀ ਦੇਖਿਆ ਵੀ ਹੋਣਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਮੈਨੂੰ ਟੱਕਰ ਗਿਆ, ਮੈਂ ਕਿਹਾ ਆ ਜਾ ਭਰਾਵਾ, ਅੱਜ ਆਪਾਂ ਗੱਲਬਾਤ ਕਰਦੇ ਆਂ। ਤੇ ਦੋਸਤਾਂ ਮਿੱਤਰਾਂ ਨਾਲ ਵੀ ਮਨ ਖੁਸ਼ ਹੋ ਜਾਂਦਾ ਜੀ ਜਦੋਂ ਮਿਲਦੇ ਨੇ, ਆਪਣਾ ਮਨ ਖੁਸ਼ ਹੋ ਜਾਂਦਾ, ਆਤਮਾ ਖੁਸ਼ ਹੋ ਜਾਂਦੀ ਆ। ਬਾਕੀ ਆਪਾਂ ਲੈ ਕੇ ਤਾਂ ਇੱਥੋਂ ਦੁਨੀਆ ਤੋਂ ਕੁਝ ਜਾਣਾ ਨਹੀਂ ਜੀ, ਜਿਹੜਾ ਸਾਹ ਹੈਗਾ ਵਾ ਉਹੀ ਆਪਣਾ ਆ ਗਿਆ, ਆਪਣਾ ਨਾ ਆਇਆ ਤਾਂ ਉਸ ਰੱਬ ਦਾ ਹੀ ਆ। ਉਹਨੇ ਹੀ ਸਭ ਕੁਝ ਦਿੱਤਾ, ਉਹੀ ਸਭ ਕੁਝ ਲੈਣ ਵਾਲਾ, ਉਹੀ ਦੇਣ ਵਾਲਾ। ਜੇ ਆਪਾਂ ਕਹਿ ਦਈਏ ਨਾ ਜੀ ਆਪਾਂ ਅੱਜ ਅੰਨ ਪਾਣੀ ਪ੍ਰਸ਼ਾਦ ਕੁਛ ਛਕਦੇ ਹਾਂ ਆਪਾਂ, ਉਹ ਪਰਮਾਤਮਾ ਦੀ ਕਿਰਪਾ ਸਦਕਾ ਛਕਦੇ ਹਾਂ। ਜੋ ਵੀ ਰੋਟੀ ਖਾਂਦੇ ਹਾਂ, ਜੋ ਆਪਣਾ ਨਾਮ ਹੈ, ਜੋ ਪਰਮਾਤਮਾ ਆਪਾਂ ਨੂੰ ਕਿਸੇ ਨਾਮ ਨਾਲ ਕੋਈ ਜਾਣਦਾ, ਉਹ ਪਰਮਾਤਮਾ ਦੀ ਕਿਰਪਾ, ਉਹ ਅਕਾਲ ਪੁਰਖ ਦੀ, ਉਹ ਭਗਵਾਨ ਦੀ, ਸ਼੍ਰੀ ਰਾਮ ਚੰਦਰ ਦੀ, ਭੋਲੇਨਾਥ ਦੀ, ਵਾਹਿਗੁਰੂ ਦੀ ਜੀ, ਉਹ ਮਾਤਾ ਰਾਣੀ ਦੀ, ਜਿਹਦਾ ਸਦਕੇ ਆਪਾਂ ਇਸ ਧਰਤੀ 'ਤੇ ਤੁਰੇ ਫਿਰਦੇ ਹਾਂ ਜੀ। ਬਾਕੀ ਕਿਰਪਾ ਚਾਹੀਦੀ ਹੈ ਜੀ ਦਾਤੇ ਦੀ, ਤੰਦਰੁਸਤੀਆਂ ਨਾਲ ਸਾਰਾ ਕੁਛ ਆ ਜੀ। ਲਓ ਜੀ, ਇਹ ਗੇੜਾ ਕੱਢ ਕੇ ਆ ਵੀ ਗਿਆ ਹੈਗਾ, ਦੱਸੋ।
ਬਸ ਫੋਨ ਤੇ ਗੱਲ ਕਰਨੀ ਸੀ।
ਅੱਛਾ, ਮੈਂ ਫੋਨ ਤੇ ਗੱਲ ਕਰਨ ਚਲਿਆ ਗਿਆ ਸੀਗਾ ਭਾਈ ਸਾਡਾ। ਇਹ ਬਹੁਤ ਪਿਆਰਾ ਬ੍ਰਦਰ ਆ ਸਾਡਾ।
ਬਾਕੀ ਕਮੈਂਟਾਂ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ ਕਿ ਸਾਡੇ ਵੱਡੇ ਭਰਾ ਕਰਮਚੰਦ ਸ਼ਰਮਾ ਜੀ ਨੂੰ ਪੋਡਕਾਸਟ ਸ਼ੁਰੂ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਇਹ ਕਮੈਂਟਾਂ 'ਚ ਜ਼ਰੂਰ ਦੱਸਿਓ।
ਹਾਂ, ਜਿਹੜੀ ਨਵੀਂ ਪੋਡਕਾਸਟ ਠੀਕ ਆ। ਆਪਾਂ ਓਨੇ ਜੋਗੇ ਹੋਏ ਤਾਂ ਹੈ ਨਹੀਂ ਬਿੰਦਰ ਕਿ ਆਪਾਂ ਹਾਂ ਉਹ ਪੋਡਕਾਸਟ ਬਾਰੇ ਸ਼ੁਰੂ ਤਾਂ ਨਹੀਂ, ਠੀਕ ਆ
ਨਹੀਂ ਨਹੀਂ, ਲੱਗੇ ਸ਼ੁਰੂ ਕਰਾਂਗੇ, ਅੱਜ ਸ਼ੁਰੂ ਕਰਾਂਗੇ ਤਾਂ ਹੀ ਕੁਝ ਬਣੂਗਾ। ਅੱਜ ਸ਼ੁਰੂ ਕਰਾਂਗੇ, ਪਹਿਲਾਂ ਬਾਹਰ ਨਹੀਂ, ਪਹਿਲਾਂ ਪਿੰਡ ਪਿੰਡ ਦੇ ਬੰਦਿਆਂ ਦੇ ਵਿਚਾਰ, ਪਿੰਡ ਦੇ ਵਿੱਚ ਆਪਾਂ ਨੂੰ ਕੀ ਕਰਨਾ ਚਾਹੀਦਾ, ਕੀ ਆਪਾਂ ਨੂੰ ਪਿੰਡ 'ਚ ਕੀ ਬਦਲਾਅ ਹੋਣੇ ਚਾਹੀਦੇ ਆ,
ਬਿਲਕੁਲ ਬਿਲਕੁਲ ਵਿਚਾਰ ਪਿੰਡ ਦੇ। ਹਾਂ ਦੇਖੋ, ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਪਿੰਡ ਦਾ ਸੁਧਾਰ ਤਾਂ ਬਹੁਤ ਹੋਇਆ ਵਾ, ਇਹੋ ਜਿਹੀ ਗੱਲ ਨਹੀਂ।
ਹੋਰ ਅੱਗੇ ਕੀ ਕਰ ਸਕਦੇ ਆ, ਇਹ ਵਿਚਾਰ ਆਪਾਂ ਪਿੰਡ ਦੇ ਸਿਆਣੇ ਬੰਦਿਆਂ ਤੋਂ, ਬਜ਼ੁਰਗਾਂ ਤੋਂ।
ਅੱਗੇ ਕੀ ਕਰ ਸਕਦੇ ਹਾਂ ਬਸ ਇੱਕ ਸਕੂਲ ਲਈ ਆਪਣੀ ਜ਼ਰੂਰ ਮੈਂ ਇੱਕ ਮੰਗ ਕਰੀ ਸੀਗੀ ਸਰਪੰਚ ਸਾਹਿਬ ਨੂੰ, ਮੈਂ ਸਰਪੰਚ ਸਾਹਿਬ ਤੇ ਆਪਣੇ ਸਕੂਲ ਨੂੰ ਨਾ 10ਵੀਂ ਤੱਕ ਜ਼ਰੂਰ ਕੀਤਾ ਜਾਵੇ, ਹਨਾ।
ਹਾਂ, 10ਵੀਂ ਤੱਕ ਜ਼ਰੂਰੀ ਆ, ਆਪਣੇ ਬੱਚੇ ਬਾਹਰ ਜਾਂਦੇ ਆ ਪੜ੍ਹਨ,
ਬਾਹਰ ਜਾਂਦੇ ਆ ਨਾ ਪੜ੍ਹਨ, ਤੇ ਉਸ ਕਰਕੇ ਜੀ ਥੋੜ੍ਹਾ ਜਿਹਾ ਰੱਖਾਂਗੇ ਇਹ ਚੀਜ਼ ਦਾ ਵੀ, ਪਿੰਡ ਦੇ ਬਾਰੇ ਵੀ, ਹਨਾ।
ਇਹ ਚੀਜ਼ ਦਾ। ਹਾਂ, ਇਸੇ ਕਰਕੇ ਆਪਾਂ ਇਹ ਸ਼ੁਰੂ ਕਰਨਾ ਤਾਂ ਕਿ ਆਪਣਾ ਸਰਕਾਰ ਤੱਕ ਆਪਣੀ ਮੰਗ ਪਹੁੰਚ ਸਕੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਆਪਣੇ ਜਿੰਨੇ ਵੀ ਵੀਰ ਦੇਖਦੇ ਨੇ, ਸਰੋਤੇ ਇਸ ਟਾਈਮ ਆਪਣੀ ਵੀਡੀਓ ਨੂੰ ਦੇਖ ਰਹੇ ਨੇ, ਇਸ ਲਾਈਵ ਨੂੰ ਦੇਖ ਰਹੇ ਨੇ, ਉਹਨਾਂ ਅੱਗੇ ਬੇਨਤੀ ਹੈ ਵੀ ਤੁਸੀਂ ਆਪਣਾ ਜ਼ਰੂਰ ਵਿਚਾਰ ਦਿਓ ਵੀ ਸਰਕਾਰ ਨੂੰ ਕਿੱਦਾਂ ਕੰਪੈਲ ਕੀਤਾ ਜਾ ਸਕਦਾ ਕਿ ਸਾਡਾ ਸਕੂਲ 10ਵੀਂ ਤੱਕ ਕੀਤਾ ਜਾਵੇ।
ਹਾਂ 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 ਬਿਲਕੁਲ, ਹਾਂ ਬਿਲਕੁਲ, ਹਾਂ 10ਵੀਂ ਤੱਕ ਤਾਂ ਜ਼ਰੂਰ ਹੋਣਾ ਚਾਹੀਦਾ। ਹੁਣ ਨਿੱਕੇ ਨਿੱਕੇ ਕੁੜੀਆਂ ਵਿਚਾਰੀਆਂ ਨੇ ਜਿਹੜੀਆਂ ਦੂਸਰੇ ਪਿੰਡ ਤੋਂ, ਹਜੇ ਵੀ ਦੂਸਰੇ ਪਿੰਡ ਤੋਂ 8ਵੀਂ ਤੱਕ ਸਕੂਲ ਵੀ ਹੈ ਨਹੀਂ ਕਿਸੇ ਦੇ ਪਿੰਡ, ਉੱਥੇ ਨਾਲ ਦੇ ਪਿੰਡਾਂ 'ਚ ਪੰਜਵੀਂ ਤੱਕ ਸਕੂਲ ਆ, ਅਤੇ ਉਸ ਪਿੰਡ ਦੇ ਬੱਚੇ ਵੀ ਆਪਣੇ ਪਿੰਡ ਆ ਕੇ ਜੀ 8ਵੀਂ ਪਾਸ ਕਰਕੇ ਫੇਰ ਕਿਸੇ ਹੋਰ ਸਕੂਲ 'ਚ ਜਾਂਦੇ ਨੇ 10ਵੀਂ ਲਈ, ਅਤੇ ਫਿਰ ਉਸ ਤੋਂ ਬਾਅਦ ਫਿਰ ਸੈਕੰਡਰੀ ਸਕੂਲ 'ਚ ਜਾਂਦੇ ਨੇ, +2 ਕਰਦੇ ਨੇ, ਫਿਰ ਅੱਗੇ ਐਂ ਵੱਧਦੇ ਨੇ ਜੀ, ਹੈ ਨਾ। ਅਤੇ ਸੋ ਜੇ ਇਸੇ ਪਿੰਡ ਦੇ ਵਿੱਚ ਹੀ ਆਪਣੇ ਹੋ ਜਾਵੇ।
ਲਓ ਜੀ, ਮੈਂ
ਆ ਗਿਆ ਦੁਕਾਨ 'ਤੇ ਜੀ, ਇੱਕ ਥੋੜ੍ਹਾ ਜਿਹਾ ਲੈਣਾ ਸਮਾਨ ਰਵਿੰਦਰ ਕੁਮਾਰ ਤੋਂ।
ਇਹ ਰਵਿੰਦਰ ਕੁਮਾਰ ਦੀ ਦੁਕਾਨ ਆ, ਇਹ ਵੀ ਸਾਡਾ ਦੋਸਤ ਮਿੱਤਰ ਆ ਜੀ। ਹੋਰ ਕੀ ਹਾਲ ਆ?
ਵਧੀਆ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਗੁਰਪੁਰਬ ਦੀ ਵਧਾਈਆਂ ਤੇ ਸਾਰੇ ਪਿੰਡ ਵਾਸੀਆਂ ਨੂੰ ਵੀ।
ਅੱਛਾ।
ਸਾਰਿਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈਆਂ ਜੀ।
ਵਧਾਈਆਂ ਜੀ। ਇਹ ਰਵਿੰਦਰ ਆ ਜੀ, ਸਭ ਦੋਸਤਾਂ ਵੀਰਾਂ ਨੂੰ ਗੁਰਪੁਰਬ ਦੀਆਂ ਵਧਾਈਆਂ ਦੇ ਰਿਹਾ ਜੀ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਦੋਸਤਾਂ ਮਿੱਤਰਾਂ ਨੂੰ ਦੁਬਾਰਾ ਤੋਂ ਫੇਰ ਫੇਰ ਜੀ ਗੁਰਪੁਰਬ ਦੀਆਂ ਮੁਬਾਰਕਾਂ। ਹੋਰ ਠੀਕ ਹੋ?
ਬਸ ਵਧੀਆ ਜੀ।
ਸਮਾਨ ਦੇ ਯਾਰ। ਮੈਂ ਚਲਿਆ ਗਿਆ ਸੀਗਾ ਜੀ ਘਰ ਵਾਪਸ ਤੇ ਸਾਡਾ ਛੋਟਾ ਭਾਈ ਆ ਗਿਆ ਭੋਲਾ। ਵੈਸੇ ਕਾਫੀ ਦਿਨਾਂ ਬਾਅਦ ਮਿਲਿਆ ਮੈਨੂੰ।
ਹੈਂ?
ਇਹ ਮੇਰੇ ਨਾਲ ਨਾਰਾਜ਼ ਨਾਰਾਜ਼ ਆ ਜੀ ਥੋੜਾ ਜਿਹਾ, ਪਰ ਇਹ ਨਹੀਂ ਪਤਾ ਮੈਨੂੰ ਕਾਹਤੇ। ਹੋਰ ਫਿਰ ਭੋਲਿਆ ਕਿਵੇਂ ਆ?
ਬਸ ਠੀਕ ਆ।
ਇਹ ਆ ਜੀ ਭੋਲਾ, ਜਾਣਦੇ ਹੋ ਤੁਸੀਂ। ਇਹ ਕਾਫੀ ਦਿਨਾਂ ਬਾਅਦ ਮਿਲਿਆ ਮੈਨੂੰ। ਪਤਾ ਨਹੀਂ ਕਿੱਥੇ ਅਲੋਪ ਹੋਇਆ ਰਹਿੰਦਾ ਇਹ, ਕਿੱਥੇ ਰਹਿੰਦਾ ਅਲੋਪ ਹੋਇਆ
ਇੱਥੇ ਖੜਾ ਜਾਵਾਂਗੇ।
ਹੈਂ? ਇਹ ਅਪਸੈਟ ਅਪਸੈਟ ਜਿਹਾ ਰਹਿੰਦਾ, ਪਤਾ ਨਹੀਂ ਕਾਹਤੇ, ਸੁਸਤ ਸੁਸਤ ਜਿਹਾ। ਇਧਰ ਨੂੰ ਹੋ ਮਾੜਾ ਜਿਹਾ। ਬਹਿ ਜਾ ਉਰੇ। ਇਹ ਆ ਸਾਡਾ ਮਿੱਤਰ ਜੀ ਭੋਲਾ, ਜਾਣਦੇ ਹੋ ਤੁਸੀਂ ਇਹਨੂੰ ਜੀ। ਮੇਰੇ ਨਾਲ ਕਾਫੀ ਵੀਡੀਓ 'ਚ ਦੇਖਿਆ ਤੁਸੀਂ YouTube ਤੇ। ਅੱਜ ਕਾਫੀ ਦਿਨਾਂ ਬਾਅਦ ਮੈਨੂੰ ਮਿਲਿਆ। ਵੈਸੇ ਵੀ ਨਾ ਹੁਣ ਥੋੜਾ ਜਿਹਾ ਫਲੂ ਜਿਹਾ ਚੱਲਦਾ ਜੀ, ਕਫ ਕੋਲਡ ਸਾਰਿਆਂ ਨੂੰ ਹੋਇਆ ਪਿਆ ਹੈ। ਮੌਸਮ ਥੋੜਾ ਜਿਹਾ ਚੇਂਜ ਹੋਣ ਲੱਗਿਆ, ਇਹਨੂੰ ਵੀ ਹੋਇਆ ਹੋਇਆ, ਇਹਨੂੰ ਵੀ ਖਾਂਸੀ ਹੋਈ ਹੋਈ ਆ, ਮੈਨੂੰ ਵੀ ਹੋ ਗਈ। ਹੋਰ ਭੋਲੇ ਠੀਕ ਆ?
ਹਾਂ।
ਬੱਚੇ ਠੀਕ ਨੇ? ਇਹ ਮੈਨੂੰ ਕਾਫੀ ਦਿਨਾਂ ਬਾਅਦ ਮਿਲਿਆ, ਮੈਂ ਕਿਹਾ ਚੱਲ ਭੋਲੇ ਅੱਜ ਬੈਠ ਯਾਰ, ਤੈਨੂੰ ਵੀਡੀਓ 'ਚ ਲੈਂਦੇ ਆ। ਤੇ ਵਧਾਈਆਂ ਨਾਲੇ ਗੁਰਪੁਰਬ ਦੀਆਂ, ਬਹੁਤ ਬਹੁਤ ਮੁਬਾਰਕਾਂ।
ਤੈਨੂੰ ਵੀ ਸਵਾ ਵਧਾਈਆਂ।
ਦੋਸਤਾਂ ਮਿੱਤਰਾਂ ਨੂੰ ਵੀ ਕਹਿੰਦੇ ਵੀ ਸਾਰਿਆਂ ਨੂੰ ਮੁਬਾਰਕਾਂ ਗੁਰਪੁਰਬ ਦੀਆਂ।
ਸਾਰਿਆਂ ਨੂੰ ਭਾਈ ਵਧਾਈਆਂ। ਹੂੰ।
ਸਭ ਨੂੰ ਵਧਾਈਆਂ ਦਿੰਦਾ ਜੀ ਗੁਰਪੁਰਬ ਦੀਆਂ। ਬਸ ਇਹੀ ਉਹ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ ਬੈਠ ਕੇ ਜੀ ਆਪਣਾ ਟਾਈਮ ਐਕਸਪੈਂਡ ਕਰ ਲਈਦਾ ਜੀ, ਖੁਸ਼ ਹੋ ਜਾਈਦਾ ਜੀ, ਇੰਨੇ 'ਚ ਹੀ ਮਨ ਖੁਸ਼ ਹੋ ਜਾਂਦਾ, ਵਧੀਆ ਟਾਈਮ ਪਾਸ ਹੋ ਜਾਂਦਾ ਜੀ। ਉੱਥੇ ਆਪਾਂ ਲੈ ਕੇ ਤਾਂ ਕੁਛ ਨਹੀਂ ਜਾਣਾ ਇੱਥੋਂ ਧਰਤੀ ਤੋਂ, ਜਿਹੜਾ ਪਿਆਰ ਆ ਦੋਸਤਾਂ ਮਿੱਤਰਾਂ ਵੀਰਾਂ ਨਾਲ ਉਹੀ ਆ ਜੀ। ਸੋ ਵੀਰੋ ਛੋਟੀ ਜਿਹੀ ਵੀਡੀਓ ਬਣਾਈ ਹੈ ਜੀ, I hope so ਤੁਹਾਨੂੰ ਪਸੰਦ ਆਊਗੀ ਜੀ। ਸੋ ਧੰਨਵਾਦ ਤੁਹਾਡਾ ਜੀ ਵੀਰੋ ਵੀਡੀਓ ਦੇਖਣ ਦੇ ਲਈ ਜੀ। ਅੱਜ ਭੋਲਾ ਮਿਲਿਆ ਜੀ, ਇਹਦੇ ਨਾਲ ਕਰਦੇ ਆ ਜੀ ਆਫ ਸਕਰੀਨ ਗੱਲਾਂ। ਚਾਚਾ ਲਿਆਇਆ ਆਪਣੇ ਪੋਤੇ ਨੂੰ। ਇਹ ਪਤੰਦਰ ਸਾਨੂੰ ਟਿਕਣ ਹੀ ਨਹੀਂ ਦਿੰਦਾ ਹੈਗਾ, ਨਾ ਚਾਚੇ ਨੂੰ ਟਿਕਣ ਦੇਵੇ, ਨਾ ਚਾਚੀ ਨੂੰ, ਆਪਣੇ ਦਾਦੇ ਦਾਦੀ ਨੂੰ। ਗੱਲ ਸੁਣ ਇੱਧਰ, ਤੇਰੇ ਅਸੀਂ ਨੌਕਰ ਲੱਗੇ ਹੋਏ ਆ, ਆਹ ਦੇਖ ਲਓ।
ਦਾਦੀ ਆ ਫੜ ਲਿਆ। ਆਏ ਹਾਏ, ਆਏ ਹਾਏ, ਆਏ ਹਾਏ। ਆ ਦੇਖ ਇੱਧਰ, ਆ ਦੇਖ, ਆ ਦੇਖ, ਆ ਦੇਖ ਲੈ, ਆ ਦੇਖ ਲੈ। ਹੈਲੋ ਨਹੀਂ ਕੀਤਾ। ਸਤਿ ਸ਼੍ਰੀ ਅਕਾਲ। ਹੈਲੋ, ਹੈਲੋ ਪੁੱਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਦੇਖੋ ਜੀ, ਇਹ ਸਤਿ ਸ਼੍ਰੀ ਅਕਾਲ ਬੁਲਾਉਂਦਾ ਬੰਦਾ। ਇਹ ਵਰਮਾ ਜੀ ਬੜੇ ਊਂ ਖਰਾਬ ਨੇ ਇਹ, ਇਹ ਟਿਕਦਾ ਨਹੀਂ ਹੈਗਾ। ਇਹਨੂੰ ਛੱਡਤਾ ਨਾ ਜੀ ਅਸੀਂ, ਅਰੇ ਉਹ ਜਾਣਾ ਭੱਜ ਕੇ, ਡਿੱਕੇ ਨਹੀਂ ਆਉਣਾ ਹੈਗਾ। ਇਹਦੇ ਬੈਲਟਾਂ ਬੁਲਟਾਂ ਲਾ ਕੇ ਤਾਂ ਹੀ ਰੱਖੀਆਂ ਹੋਈਆਂ ਨੇ ਵੀ ਭੱਜ ਨਾ ਜਾਵੇ ਕਿਤੇ। ਇਹ ਟਿਕਦਾ ਹੀ ਨਹੀਂ ਪਤੰਦਰ ਇਹ। ਆਪਾਂ ਸਵੇਰੇ ਤੁਹਾਨੂੰ ਮਿਲਾਇਆ ਸੀ ਨਾ ਵਿੰਦਰ ਵਰਮਾ, ਵਰਿੰਦਰ ਵਰਮਾ, ਇਹ ਉਹਦਾ ਬੇਟਾ ਜੀ। ਤੇ ਗੱਲ ਸੁਣ ਵਰਮਾ ਜੀ, ਠੀਕ ਹੋ? ਆਏ ਹਾਏ, ਆਏ ਅੱਖਾਂ, ਅੱਖਾਂ ਮੀਚ ਲੀਆਂ, ਅੱਖਾਂ ਮੀਚ ਲੀਆਂ। ਆਹੋ, ਓਏ ਹੋਏ, ਓਏ ਹੋਏ, ਆਏ ਹੋਏ, ਓਏ ਹੋਏ ਹੋਏ। ਦੇਖਦੇ ਹੋ ਮੁੰਡੇ ਦੇ ਐਕਸ਼ਨ ਜੀ। ਸਤਿ ਸ਼੍ਰੀ ਅਕਾਲ। ਬਾਏ ਬਾਏ ਕਰ ਦੇ। Bye bye, bye bye, bye bye. Bye bye. Bye bye.
ਕਰਦੇ ਬਾਬਾ।
ਇਹ ਦੇਖੋ ਜੀ, ਇਹ ਹੁੰਦਾ ਦਾਦੇ ਦਾਦੀ ਦਾ ਪਿਆਰ ਜੀ ਪੋਤੇ ਨਾਲ ਜੀ, ਹਨਾ। ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਕਹਾਵਤ ਬਣੀ ਹੋਈ ਆ। ਤੇ ਗੱਲ ਸੱਚੀ ਹੈ ਜੀ। ਇਸ ਚੀਜ਼, ਜੋ ਵੀ ਗੱਲਾਂ ਬਾਤਾਂ ਨੇ ਦੁਨਿਆਵੀ, ਵੀ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਉਹ ਗੱਲ ਸੱਚੀ ਆ ਜੀ। ਦਾਦੇ ਦਾਦੀ ਦਾ ਪਿਆਰ ਹੁੰਦਾ ਜੀ ਪੋਤੇ ਨਾਲ। ਭੋਲਾ ਚਲਿਆ ਗਿਆ ਜੀ, ਮੈਂ ਬੈਠਾ ਜੀ। ਥੋੜ੍ਹੀ ਸਿਹਤ ਢਿੱਲੀ ਮੱਠੀ ਹੈ ਜੀ। ਸੋ ਵੀਰੋ, ਆਹ ਛੋਟੀ ਜਿਹੀ ਵੀਡੀਓ ਹੈ, ਤੁਹਾਨੂੰ ਪਸੰਦ ਆਊਗੀ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ।